ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ news punjab di channel. Punjab ਤੋਂ ਵੱਡੀ ਖਬਰ ਦੱਸਣ ਜਾ ਰਹੇ ਹਾਂ। ਮੱਝਾਂ ਚੋਰੀ ਕਰਕੇ ਵੇਚਣ ਵਾਲੇ ਚੋਰਾਂ ਨੂੰ ਇੱਕ ਲੇਡੀ ਦਬੰਗ ਅਫਸਰ ਨੇ ਕੀਤਾ ਕਾਬੂ, ਜਿਨ੍ਹਾਂ ਪਾਸੋਂ 8 ਲੱਖ ਰੁਪਏ ਦੀ ਨਕਦੀ ਅਤੇ ਦੋ ਵੱਡੀਆਂ ਗੱਡੀਆਂ ਹੋਈਆਂ ਬਰਾਮਦ। ਤੁਹਾਨੂੰ ਦੱਸਦੇ ਹਾਂ ਇਹ ਪੂਰੀ ਖਬਰ। ਅਕਸਰ ਹੀ ਅਸੀਂ ਦੇਖਦੇ ਸੁਣਦੇ ਹਾਂ ਕਿ Punjab ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਚੋਰ ਮੱਝਾਂ ਚੋਰੀ ਕਰਕੇ ਲੈ ਜਾਂਦੇ ਹਨ, ਪਰ ਹਾਲੇ ਤੱਕ ਇਹ ਖੁਲਾਸਾ ਨਹੀਂ ਹੋਇਆ ਸੀ ਕਿ ਜਿਹੜੀਆਂ ਮੱਝਾਂ ਚੋਰੀ ਹੁੰਦੀਆਂ ਨੇ, ਜਾਂਦੀਆਂ ਕਿੱਥੇ ਨੇ। ਇਸ ਗੱਲ ਦੀ ਜਾਂਚ ਕਰਕੇ ਖੁਲਾਸਾ ਕੀਤਾ ਹੈ ਜ਼ਿਲ੍ਹਾ ਪੁਲਿਸ ਬਟਾਲਾ ਦੇ ਅਧੀਨ ਪੈਂਦੇ ਥਾਣਾ ਫਤਿਹਗੜ੍ਹ ਚੂੜੀਆਂ ਦੇ ਦਬੰਗ ਲੇਡੀ ਅਫਸਰ ਨੇ। ਦਬੰਗ ਲੇਡੀ ਅਫਸਰ DSP Khushbir kaur ਇੱਕ ਅਜਿਹੇ ਗਰੋਹ ਦਾ ਪਰਦਾਫਾਸ਼ ਕਰਕੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਪਹਿਲਾਂ ਰੇਕੀ ਕਰਦਾ ਸੀ, ਉਸ ਤੋਂ ਬਾਅਦ ਰਾਤ ਨੂੰ ਹਨੇਰੇ ਵਿੱਚ ਮੱਝਾਂ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦਾ ਸੀ। ਇਹ ਤਿੰਨੋਂ ਲੋਕ ਮੱਝਾਂ ਚੋਰੀ ਕਰਕੇ ਮੀਟ ਫੈਕਟਰੀਆਂ ਵਿੱਚ 200 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਮੱਝਾਂ ਵੇਚ ਆਉਂਦੇ ਸੀ। ਪੁਲਿਸ ਨੇ ਜਦੋਂ ਜਾਂਚ ਆਰੰਭੀ ਤਾਂ ਖੁਲਾਸਾ ਹੋਇਆ ਕਿ ਇਹ ਲੋਕ ਕਿਸੇ ਦਲਾਲ ਨਾਲ ਮਿਲ ਕੇ ਇਹਨਾਂ ਫੈਕਟਰੀਆਂ ਦੇ ਵਿੱਚ ਚੋਰੀ ਦੀਆਂ ਮੱਝਾਂ ਵੇਚਦੇ ਸਨ। ਵੱਡੀ ਕਾਮਯਾਬੀ ਪੁਲਿਸ ਨੂੰ ਉਦੋਂ ਮਿਲੀ ਜਦੋਂ ਇਹਨਾਂ ਚੋਰਾਂ ਕੋਲੋਂ 8 ਲੱਖ ਰੁਪਏ ਨਕਦੀ ਵੀ ਬਰਾਮਦ ਕੀਤੀ ਗਈ। ਇਸ ਤੋਂ ਇਲਾਵਾ ਦੋ ਵੱਡੀਆਂ ਗੱਡੀਆਂ, ਜਿਨ੍ਹਾਂ ਦੇ ਵਿੱਚ ਬਲੈਰੋ ਅਤੇ ਛੋਟਾ ਹਾਥੀ ਵੀ ਸ਼ਾਮਲ ਹੈ, ਇਹਨਾਂ ਕੋਲੋਂ ਬਰਾਮਦ ਕੀਤੀਆਂ ਗਈਆਂ ਹਨ। ਇਹ ਚੋਰ ਇੰਨੇ ਸ਼ਾਤਰ ਹਨ ਕਿ ਜਿੱਥੇ ਵੀ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੁੰਦਾ ਸੀ, ਉਸ ਵਿੱਚ ਜ਼ਮਾਨਤ ਲੈਣ ਮਗਰੋਂ ਆਪਣਾ ਆਧਾਰ ਕਾਰਡ ਅਤੇ ਸਰਕਾਰੀ ਕਾਗਜ਼ਾਤ ਨੂੰ ਮਿਲੀ ਭੁਗਤ ਨਾਲ ਆਪਣਾ ਨਾਂ ਪਤਾ ਬਦਲ ਕੇ ਕਿਸੇ ਹੋਰ ਪਿੰਡ ਜਾ ਕੇ ਰਹਿਣ ਲੱਗ ਪੈਂਦੇ ਸਨ ਅਤੇ ਉੱਥੇ ਵੀ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸਨ। ਹੁਣ ਤੱਕ ਇਹ ਲੋਕ 50 ਤੋਂ ਵੱਧ ਮੱਝਾਂ ਚੋਰੀ ਦੀ ਗੱਲ ਨੂੰ ਕਬੂਲ ਚੁੱਕੇ ਹਨ। ਇਹਨਾਂ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਦਰਜ ਹਨ। ਆਓ ਤੁਹਾਨੂੰ ਦਿਖਾਉਂਦੇ ਹਾਂ ਬਟਾਲਾ ਤੋਂ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਇਹ ਵਿਸ਼ੇਸ਼ ਰਿਪੋਰਟ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਨਵੀਆਂ ਤੇ ਤਾਜ਼ੀਆਂ ਖਬਰਾਂ ਮਿਲਦੀਆਂ ਰਹਿਣ। ਧੰਨਵਾਦ।
14 ਤਰੀਕ ਨੂੰ ਦਿਲਬਾਗ ਸਿੰਘ ਪੁੱਤਰ ਨਰਿੰਦਰ ਸਿੰਘ ਜੀ ਸੀਗਾ ਤੇ ਉਹ ਉਸਨੇ ਸਾਡੇ ਫਤਿਹਗੜ੍ਹ ਚੂੜੀਆਂ ਥਾਣੇ ਦੇ ਵਿੱਚ ਆਪਣਾ ਇੱਕ ਬਿਆਨ ਲਿਖਾਇਆ ਕਿ ਜਿਹੜੀਆਂ 10 ਤਰੀਕ ਨੂੰ ਰਾਤ ਨੂੰ ਮੈਂ ਆਪਣੀਆਂ ਮੱਝਾਂ ਜਿਹੜੀਆਂ ਹੈਗੀਆਂ 8, ਮਤਲਬ 8 ਕੁ ਵਜੇ ਬੰਨ੍ਹ ਕੇ ਆਪਣੇ ਵਾਪਸ ਘਰ ਆਇਆ ਸੀਗਾ, ਕਿ ਘਰ ਤੇ ਹਵੇਲੀ ਦੇ ਵਿੱਚ 600 ਮੀਟਰ ਦਾ ਡਿਸਟੈਂਸ ਸੀਗਾ। ਤੇ ਸਵੇਰੇ ਜਦੋਂ 11 ਤਰੀਕ ਨੂੰ 5 ਵਜੇ ਆਪਣੀਆਂ ਮੱਝਾਂ ਨੂੰ ਪੱਠੇ ਪਾਉਣ ਗਿਆ ਤੇ ਉਹਨੇ ਦੇਖਿਆ ਕਿ ਉਹਦੀਆਂ ਤਿੰਨ ਮੱਝਾਂ ਖੁਰਲੀ ਤੇ ਨਹੀਂ ਸੀਗੀਆਂ। ਇਸੇ ਤਹਿਤ ਅਸੀਂ 55/24 ਮੁਕੱਦਮਾ ਜਿਹੜਾ ਦਰਜ ਕੀਤਾ ਗਿਆ, 457 ਤੇ 380 ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਗਿਆ। ਉਸ ਤੋਂ ਬਾਅਦ ਅਸੀਂ ਮਾਨਯੋਗ ਐਸਐਸਪੀ ਮੈਮ ਦੀ ਦਿਸ਼ਾ ਨਿਰਦੇਸ਼ ਹੇਠ ਅਲੱਗ-ਅਲੱਗ ਟੀਮਾਂ ਦਾ ਸੰਗਠਨ ਕਰਵਾਇਆ ਗਿਆ ਤੇ ਅਲੱਗ-ਅਲੱਗ ਪੱਖ ਤੋਂ ਜਿਹੜਾ ਇਨਵੈਸਟੀਗੇਸ਼ਨ ਨੂੰ ਹੰਗਾਲਿਆ ਗਿਆ। ਇਸੇ ਤਰ੍ਹਾਂ ਹੀ ਮੱਝਾਂ ਚੋਰੀ ਕਰਨ ਦੇ ਸਮੇਂ ਦਾ ਸਮੇਂ ਅਸੀਂ ਡੰਪ ਜਿਹੜਾ ਚੁਕਵਾਇਆ, ਪ੍ਰੋਪਰ ਜਿਹੜੇ ਅਸੀਂ ਕਾਲ ਡਿਟੇਲ ਸੀਗੀਆਂ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਹੰਗਾਲਿਆ ਗਿਆ ਐਂਡ ਸੀਸੀਟੀਵੀ ਫੁਟੇਜ we proper ਤਰੀਕੇ ਨਾਲ ਚੈੱਕ ਕੀਤੀ ਗਈ। ਇਸ ਦੇ ਤਹਿਤ ਹੀ 18 ਤਰੀਕ ਨੂੰ ਅਸੀਂ ਜਿਹੜੇ ਹੈਗੇ ਆ ਗੁਰਭੇਜ ਸਿੰਘ ਉਰਫ ਭੇਜਾ, ਗੁਰਨਾਮ ਸਿੰਘ ਉਰਫ ਗਾਮਾ ਤੇ ਵਿਕਰਮਜੀਤ ਸਿੰਘ ਜਿਹੜਾ ਵਿੱਕੀ ਹੈਗਾ, ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਿਸ ਦੀ ਪੁੱਛਗਿੱਛ ਦੌਰਾਨ ਸਾਨੂੰ ਪਤਾ ਲੱਗਾ ਕਿ ਇਹਨਾਂ ਨੇ ਜਿਹੜੀਆਂ ਇਹ ਤਿੰਨ ਮੱਝਾਂ ਜਿਹੜੀਆਂ ਚੋਰੀ ਕੀਤੀਆਂ ਹੈ। ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਕੋਲ ਇੱਕ ਹਾਥੀ ਸੀਗਾ ਤੇ ਇੱਕ ਬਲੈਰੋ ਕੈਂਪਰ ਮਹਿੰਦਰਾ ਦਾ ਸੀਗਾ, ਉਹ ਵੀ ਅਸੀਂ ਜਿਹੜਾ ਵਾਰਦਾਤ ਦੇ ਸਮੇਂ ਵਰਤਿਆ ਗਿਆ ਸੀਗਾ, ਉਸ ਨੂੰ ਵੀ ਅਸੀਂ ਜਿਹੜਾ ਆਪਣੇ ਕਬਜ਼ੇ ਵਿੱਚ ਲਿਆ।
ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਿਆ ਕਿ ਇਸ ਨੇ ਜਿਹੜੀਆਂ ਹੈਗੀਆਂ 17 ਹੋਰ ਜਿਹੜੀਆਂ ਇਹੋ ਜਿਹੀਆਂ ਮੱਝਾਂ ਚੋਰੀ ਕਰਨ ਦੀਆਂ ਵਾਰਦਾਤਾਂ ਨੂੰ 17 ਨੂੰ ਅੰਜਾਮ ਦਿੱਤਾ ਹੈਗਾ ਤੇ ਕਰੀਬ 50 ਦੇ ਕਰੀਬ ਜਿਹੜੀਆਂ ਮੱਝਾਂ ਇਹਨੇ ਆਸ-ਪਾਸ ਦੇ ਪਿੰਡਾਂ ਦੇ ਵਿੱਚੋਂ, ਇਨਫੈਕਟ ਦਿਹਾਤੀ ਅੰਮ੍ਰਿਤਸਰ ਦੇ ਵਿੱਚੋਂ ਵੀ ਚੋਰੀ ਕੀਤੀਆਂ ਗਈਆਂ ਤੇ ਇਹਨਾਂ ਦੇ ਤਹਿਤ ਅਲੱਗ-ਅਲੱਗ ਪਹਿਲਾਂ ਵੀ ਮੁਕੱਦਮੇ ਦਰਜ ਸੀਗੇ ਤੇ ਸਾਡੇ ਪੁਲਿਸ ਸਟੇਸ਼ਨ ਦੇ ਵਿੱਚ ਫਤਿਹਗੜ੍ਹ ਚੂੜੀਆਂ, ਘਣੀਆਂ ਕੇ ਬਾਂਗਰ, ਡੇਰਾ ਬਾਬਾ ਨਾਨਕ ਦੇ ਵਿੱਚ ਵੀ ਇਹਨਾਂ ਦੇ ਮੁਕੱਦਮੇ ਆਲਰੇਡੀ ਪਹਿਲਾਂ ਦਰਜ ਸੀਗੇ।
ਇਹ ਕਰਦੇ ਕੀ ਸੀ ਜੀ ਮੱਝਾਂ ਨੂੰ ਚੋਰੀ ਕਰਕੇ?
ਮੱਝਾਂ ਨੂੰ ਚੋਰੀ ਕਰਕੇ ਇਹ ਜਿਹੜੇ ਹੈਗੇ ਸੀਗੇ ਡੇਰਾਬੱਸੀ ਦੇ ਵਿੱਚ ਲਿਜਾਇਆ ਜਾਂਦਾ ਸੀਗਾ, ਆਪਣੇ ਜਿਹੜਾ ਬਲੈਰੋ ਕੈਂਪਰ ਦੇ ਹਾਥੀ ਦੇ ਵਿੱਚ ਲਿਜਾ ਕੇ ਡੇਰਾਬੱਸੀ ਜਿਹੜੀਆਂ ਹੈ ਮੀਟ ਦੀਆਂ ਫੈਕਟਰੀਆਂ, ਉਹਨਾਂ ਦੇ ਵਿੱਚ ਜਿਹੜਾ ਹੈਗਾ ਮੱਝਾਂ ਨੂੰ ਵੇਚਿਆ ਜਾਂਦਾ ਸੀ। ਮੀਟ ਦੇ ਭਾਰ ਦੇ ਵਿੱਚ, ਭਾਰ ਦੇ ਨਾਲ ਵੇਚਿਆ ਜਾਂਦਾ ਸੀਗਾ ਤੇ ਮੀਟ ਬਣਾ ਕੇ ਉਹਨਾਂ ਨੂੰ ਬਾਹਰ ਕੰਟਰੀ ਦੇ ਵਿੱਚ ਐਕਸਪੋਰਟ ਕੀਤਾ ਜਾਂਦਾ ਸੀ।
ਜਿਸ ਤਰੀਕੇ ਨਾਲ ਇਹ ਮੱਝਾਂ ਵੇਚਦੇ ਸੀ, ਕੀ ਜਿਹੜੀਆਂ ਫੈਕਟਰੀਆਂ 'ਚ ਵੇਚਦੇ ਸੀ, ਕੋਈ ਇਹਦਾ ਕੋਈ ਸਰਟੀਫਿਕੇਟ ਜਾਂ ਐਨਓਸੀ ਵਗੈਰਾ ਇਹਨਾਂ ਕੋਲ ਲੈਂਦੇ ਸੀ?
ਨਹੀਂ ਜੀ, ਫਿਲਹਾਲ ਜਿਹੜੀਆਂ ਅਸੀਂ ਆਪਣੀ ਇਨਵੈਸਟੀਗੇਸ਼ਨ ਪੱਖ ਤੋਂ ਹੰਗਾਲਿਆ ਗਿਆ, ਜਿਹੜੀਆਂ ਫੈਕਟਰੀਆਂ ਡੇਰਾਬੱਸੀ ਦੇ ਵਿੱਚ ਹੈਗੀਆਂ ਉਹ ਸਰਟੀਫਾਈਡ ਅਥਾਰਟੀਜ਼ ਆਥੋਰਾਈਜ਼ਡ ਹੈਗੀਆਂ ਵਾ, ਬਟ ਇਹਦੇ ਵਿੱਚ ਇਹ ਸੀਗੀਆਂ ਕਿ ਇਹ ਜਿਹੜੀਆਂ ਮੱਝਾਂ ਵਾ ਉਹ ਕਿਸੇ ਹੋਰ ਟ੍ਰੇਡ ਨਾਲ ਗੱਲ ਕਰਕੇ ਤੇ ਉੱਥੇ ਥਰੂ ਉੱਥੇ ਹੀ ਉਹ ਵੇਚ ਦਿੰਦੇ ਸੀਗੇ।
ਮੈਡਮ, ਇਹ ਇੱਧਰ ਦੇ ਏਰੀਆ ਦਾ ਵੀ ਕੋਈ ਹੈਗਾ ਸੀ? ਰੈਕੀ ਕਰਦੇ ਸੀ ਪਹਿਲਾਂ? ਕਿਸ ਤਰ੍ਹਾਂ ਪਲੈਨਿੰਗ ਇਹਨਾਂ ਦੀ ਕਿਸ ਤਰ੍ਹਾਂ ਹੁੰਦੀ?
ਇਹ ਜਿਹੜੇ ਹੈਗੇ ਆ, ਇਹ ਅੰਮ੍ਰਿਤਸਰ ਦੇ ਰਹਿਣ ਵਾਲੇ ਹੈਗੇ ਅਜਨਾਲਾ ਥਾਣੇ ਦੇ, ਬਟ ਇਹ ਪਹਿਲਾਂ ਰੈਕੀ ਕਰਦੇ ਸੀਗੇ ਕਿ ਕਿਸ ਹਵੇਲੀ ਦੇ ਵਿੱਚ ਜਿਹੜੀਆਂ ਹੈਗੀਆਂ ਪ੍ਰੋਪਰ ਵਧੀਆ ਤਰੀਕੇ ਦੀਆਂ ਮੱਝਾਂ ਹੈਗੀਆਂ ਨੇ ਤੇ ਮੱਝਾਂ ਤੋਂ ਬਾਅਦ ਜਿਹੜਾ ਹੈਗਾ ਉਹ ਉੱਥੇ ਰੈਕੀ ਕਰਕੇ ਕਿੱਥੇ ਉਹਨਾਂ ਨੇ ਹਾਥੀ 'ਚ ਬਲੈਰੋ ਕੈਂਪਰ ਖੜਾ ਕਰਨਾ 600 800 ਮੀਟਰ ਦੂਰ, ਤਾਂ ਜੋ ਕਿਸੇ ਵੀ ਕੈਮਰੇ ਦੇ ਵਿੱਚ ਨਾ ਆ ਸਕਣ, ਤੇ ਉੱਥੋਂ ਮੱਝਾਂ ਜਿਹੜੀਆਂ ਹੈਗੀਆਂ ਚਲਾ ਕੇ, ਪੈਦਲ ਚਲਾ ਕੇ, ਉਸ ਤੋਂ ਬਾਅਦ ਕਿਤੇ ਨੀਚੇ 600 ਜਾਂ ਕਿਲੋਮੀਟਰ ਦੇ ਤੋਂ ਦੂਰ ਜਾ ਕੇ ਉਸ ਕੈਂਪਰ ਵਿੱਚ ਲੱਦੀਆਂ ਜਾਂਦੀਆਂ ਸੀਗੀਆਂ।
ਜੇ ਹੁਣ ਇਹਨਾਂ ਦੀ ਗੱਲ ਕੀਤੀ ਜਾਵੇ ਤਾਂ ਇਹ ਜੁਆਇੰਟ ਕਿਸ ਤਰ੍ਹਾਂ ਹੋਈ, ਗੈਂਗ ਕਿਸ ਤਰ੍ਹਾਂ ਬਣਿਆ ਇਹਨਾਂ ਦਾ, ਗਰੁੱਪ ਕਿਸ ਤਰ੍ਹਾਂ ਬਣਿਆ?
ਦੇਖੋ ਜੀ, ਜਿਹੜਾ ਗੁਰਭੇਜ ਸਿੰਘ ਭੇਜਾ ਤੇ ਗੁਰਨਾਮ ਸਿੰਘ ਗਾਮਾ ਹੈਗਾ, ਇਹ ਆਪਸ ਦੇ ਵਿੱਚ ਰਿਸ਼ਤੇਦਾਰੀ ਹੈਗੇ, ਚਾਚਾ ਭਤੀਜਾ ਹੈਗਾ, ਤੇ ਵਿੱਕੀ ਜਿਹੜਾ ਹੈਗਾ ਐਜ ਏ ਮੁਨਸ਼ੀ ਇਹਨਾਂ ਦਾ ਕੰਮ ਕਰਦਾ ਹੈ ਤੇ ਇਹ ਆਪਸੀ ਲੈਵਲ ਤੇ ਇਹ ਕਾਫੀ ਸਮੇਂ ਤੋਂ ਹੀ ਜਿਹੜੀਆਂ ਚੋਰੀਆਂ ਨੂੰ ਅੰਜਾਮ ਦੇ ਰਹੇ ਸੀਗੇ।
ਇਸ ਗੈਂਗ ਨੂੰ ਫੜ ਕੇ ਪੁਲਿਸ ਕਿੱਡੀ ਕੁ ਵੱਡੀ ਕਾਮਯਾਬੀ ਸਮਝਦੀ ਹੈ ਕਿ ਇਸ ਏਰੀਏ 'ਚ ਨਹੀਂ, ਓਵਰਆਲ ਜੇ ਪੂਰੇ ਮਾਝੇ ਦੀ ਗੱਲ ਕੀਤੀ ਜਾਵੇ ਤਾਂ ਚੋਰੀਆਂ ਕਰਦੇ ਸੀ?
ਦੇਖੋ ਜੀ, ਚੋਰੀਆਂ ਤਾਂ ਹਰ ਇਲਾਕੇ ਵਿੱਚ ਹੁੰਦੀਆਂ ਹੈ, ਠੀਕ ਹੈ, ਕਦੀ ਸਮਾਨ ਦੀ ਹੋ ਜਾਂਦੀ ਹੈ, ਕਿਸੇ ਕਿਸੇ ਚੀਜ਼ ਦੀ ਹੋ ਜਾਂਦੀ ਹੈ, ਬਟ ਮੈਂ ਬਟਾਲਾ ਪੁਲਿਸ ਦੀ ਸਭ ਤੋਂ ਵੱਡੀ ਕਾਮਯਾਬੀ ਸਮਝੂੰਗੀ ਇਹਦੇ ਵਿੱਚ ਕਿ ਜਿਹੜੇ ਵਿਚਾਰੇ ਬੇਜ਼ੁਬਾਨ ਡੰਗਰ ਅਲੱਗ-ਅਲੱਗ ਜਗ੍ਹਾ ਤੋਂ ਚੋਰੀ ਕਰਕੇ ਇਹਨਾਂ ਫੈਕਟਰੀਆਂ ਦੇ ਵਿੱਚ ਵੱਢੇ ਜਾ ਰਹੇ ਨੇ। ਸਭ ਤੋਂ ਮੇਨ ਵੱਡੀ ਗੱਲ ਹੈ ਕਿ ਸਾਡੀ ਬਟਾਲਾ ਪੁਲਿਸ ਤਹਿ ਤੱਕ ਪਹੁੰਚੀ ਹੈ ਕਿ ਇਹ ਐਕਚੁਅਲੀ ਬੇਜ਼ੁਬਾਨ ਡੰਗਰਾਂ ਦਾ ਕੀਤਾ ਕੀ ਜਾਂਦਾ।
ਧੰਨਵਾਦ।
ਮੈਡਮ, ਪੁਲਿਸ ਨੇ ਤੇ ਕਾਮਯਾਬੀ ਕਰ ਲਈ, ਪਰ ਜਿਨ੍ਹਾਂ ਦੇ ਡੰਗਰ ਚੋਰੀ ਹੋਏ ਸੀਗੇ ਤੇ ਫਿਰ ਉਹਨਾਂ ਦੇ ਇਹ ਜਿਹੜੇ ਬੈਂਕ 'ਚ ਪੈਸੇ ਉਹਨਾਂ ਨੂੰ ਕੋਈ।
ਜੀ। ਜਦੋਂ ਅਸੀਂ ਇਹਨਾਂ ਦੇ ਬੈਂਕ ਡਿਟੇਲਸ ਨੂੰ ਪ੍ਰੋਪਰਲੀ ਚੈੱਕ ਕੀਤਾ ਗਿਆ, ਜਿਹੜਾ ਹਾਥੀ ਤੇ ਬਲੈਰੋ ਕੈਂਪਰ ਨੂੰ ਵੀ ਅਸੀਂ ਆਪਣੇ ਫਰਦ ਹਵਾਲਗੀ ਦੇ ਵਿੱਚ ਲਿਆ ਤੇ then ਉਸ ਤੋਂ ਬਾਅਦ ਜਿਹੜਾ ਹੈਗਾ ਸੀਗਾ ਇਹਨਾਂ ਦੀ ਬੈਂਕ ਡਿਟੇਲ ਦੇ ਵਿੱਚ ਕਰੀਬ ਜਿਹੜੇ ਹੈਗੇ 8 ਲੱਖ ਰੁਪਇਆ ਨੂੰ ਵੀ ਫਰੀਜ਼ ਕਰਵਾਇਆ ਗਿਆ, ਕਿਉਂਕਿ ਜਦੋਂ ਵੀ ਇਹ ਮੱਝਾਂ ਚੋਰੀ ਕਰਕੇ ਵਾਪਸ ਆਉਂਦੇ ਸੀ ਤੇ ਨਾਲ ਦੀ ਨਾਲ ਹੀ HDFC bank ਸੀਗਾ ਇਹਨਾਂ ਦਾ ਅਕਾਊਂਟ, ਉਹਦੇ ਵਿੱਚ ਜਮ੍ਹਾਂ ਕਰਵਾਉਂਦੇ ਸੀਗੇ।
ਜੁਆਇੰਟ ਅਕਾਊਂਟ ਸੀਗਾ ਅਲੱਗ-ਅਲੱਗ?
ਗੁਰਨਾਮ ਸਿੰਘ ਗਾਮਾ ਤੇ ਜਿਹੜਾ ਹੈਗਾ ਵਾ ਗੁਰਭੇਜ ਸਿੰਘ ਭੇਜਾ, ਉਹਦਾ ਜੁਆਇੰਟ ਅਕਾਊਂਟ ਸੀਗਾ ਤੇ ਜਿਹੜਾ ਵਿਕਰਮਜੀਤ ਵਿੱਕੀ ਸੀਗਾ, ਉਹ ਆਪਣਾ ਜਿਹੜਾ ਅਕਾਊਂਟ ਅਲੱਗ ਸੀਗਾ, ਉਹਦੇ ਵਿੱਚ ਯੂਜ਼ ਕਰਦਾ ਸੀ, ਬਟ ਉਹਨੇ ਆਪਣੇ ਜਿਹੜੇ ਟਾਈਮ ਟੂ ਟਾਈਮ ਖਰਚ ਕਰ ਲੈਂਦਾ ਸੀ।
ਪੈਸੇ ਬਰਾਬਰ ਬਣਦੇ ਸੀ?
ਬਰਾਬਰ ਪੈਸੇ ਬਣਦੇ ਸੀਗੇ, ਕਿਉਂਕਿ ਇਹ ਜਿਹੜੀਆਂ ਮੱਝਾਂ ਹੈਗੀਆਂ ਉਹ ਭਾਰ ਦੇ ਹਿਸਾਬ ਨਾਲ, weight ਦੇ ਹਿਸਾਬ ਨਾਲ ਉੱਥੇ ਜਿਹੜੀਆਂ ਵੇਚੀਆਂ ਜਾਂਦੀਆਂ ਸੀ।
ਮੈਂ ਕਦੋਂ ਗਿਆ ਮੈਂ ਨਹੀਂ ਹੋਣਾ? ਕਦੋਂ ਗਿਆ ਮੈਂ ਨਹੀਂ ਹੋਣਾ?
ਆਜੋ
ਠੀਕ ਹੈ ਭਾਈ।
ਇਹ ਤੋਂ ਸਾਫ਼ ਹੋਣ।